ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਝੋਟੀਆਂ ਸੋਨੂ ਭਰਾ ਦੇ ਕੋਲੇ। ਸੋਨੂ, ਇਹ ਝੋਟੀ ਕਿਹੜੇ ਮਾਲੀ ਦੀ ਦੱਸੀ? ਇਹਦੇ ਮਾਲ ਲక్ష్ਮੀ ਡੇਅਰੀ ਵਾਲੇ ਦਾਰੇ ਦੀ ਆ।
ਇਹ ਦਾਰੇ ਦੀ ਸੰਸੋ ਲక్ష్ਮੀ ਡੇਰੀ ਵਾਲੇ ਦੀ, ਬਾਹਲੀ ਸਪੈਸ਼ਲ ਪੀਸ, ਮਾੜਾ ਫੇਸ ਕੁਆਲਿਟੀ ਵਿਖਾ।
ਹਾਂ, ਦਸ ਕਿਲੋ ਬੌਲਾ ਕੰਡੇ ਦੇ ਤੋਲ ਕੇ, ਮਗਰ ਕੱਟਾ ਅਰਜਨ ਕੁੰਗੜ ਦਾ।
ਮੈਂ ਕਿਹਾ ਕੰਡੇ ਤੇ ਤੋਲ ਕੇ ਦੇਣਾ ਕਹਿਣ ਵਾਲੀ। ਹਾਂ, ਚਵਾਈ ਆਂਦੀ ਮੈਨੂੰ ਲੱਗੀ ਸੰਸੋ ਦੂਜਾ ਸੂਆ ਸੂਈ ਹੈ, ਦਸ ਕਿਲੋ ਬੋਲੀ ਇਹਦੇ ਕੱਟੇ ਹੀ ਮਗਰ ਆ।
ਮੈਨੂੰ ਲੱਗੀ। ਤੇ ਆ ਝੋਟੀ ਓਕੇ ਠੀਕ ਆ, ਬਾਰਾਂ ਕਿਲੋ।
ਇਹਦੇ ਥੱਲੇ ਬਾਰਾਂ ਕਿਲੋ ਹੈ। ਹਾਂਜੀ, ਹਾਂ, ਬੋਰੀ ਥੱਲੇ ਤੇਰਾਂ ਕਿਲੋ ਸੰਸੋ।
ਤੇ ਇੱਕ ਬੂਰੀ ਤੇਰਾਂ ਕਿਲੋ। ਸਪੈਸ਼ਲ ਪੀਸ ਵੀ ਬਹੁਤ ਟੌਪ ਟੌਪ ਦੇ ਆ। ਕਿਆ ਬਾਤਾਂ ਆ। ਪਹਾੜੇ ਵਾਲੀ ਗਿਆਰਾਂ ਕਿਲੋ ਦੁੱਧ ਤੇ ਗਿਆਰਾਂ ਕਿਲੋ ਤਾਜੀ ਸੂਈ।
ਹਾਂਜੀ, ਇਹ ਪਹਾੜੇ ਵਾਲੀ ਸੰਸੋ। ਹਾਂ, ਗਿਆਰਾਂ ਕਿਲੋ। ਇਹ ਝੋ ਇਹ ਝੋਟੀ ਥੱਲੇ ਵੀ ਗਿਆਰਾਂ ਕਿਲੋ ਦੁੱਧ। ਹਾਂ, ਤਾਜੀ ਸੂਈ।
ਓਕੇ, ਦਸ ਕਿਲੋ ਬੜਾ ਪੈਠ ਪੁੜਾ ਲੱਗਾ।
ਇਹਦੇ ਥੱਲੇ ਦਸ ਕਿਲੋ ਹੈ। ਇਹ ਝੋਟੀ ਥੱਲੇ ਵੀ ਦਸ ਕਿਲੋ ਤਿਆਰ ਬੋਲਾ।
ਬੜੀ ਕੱਟੀ ਆ ਤਾਂ ਬਿਲਕੁਲ ਤਾਜੀ, ਧਾਰਾਂ ਧੂਰਾਂ ਵਿਖਾਈਆਂ।
ਹਾਂ, ਬਿਲਕੁਲ ਤਾਜੀ। ਹਾਂ, ਤੇ ਇਹ ਵੀ ਚਲੋ ਹੱਥ ਜੋੜ ਕੇ ਇਹ ਵਾਰ-ਵਾਰ ਚੰਗੀ ਤਰ੍ਹਾਂ ਵੀਡੀਓ ਵੇਖ ਕੇ ਤਸੱਲੀ ਨਾਲ ਫਿਰ ਗੱਲਬਾਤ ਕਰਨੀ ਜਿੰਨੇ ਵੀ ਕਰਨੀ, ਠੀਕ ਹੈ ਜੀ।
ਹਾਂ ਹਾਂ, ਧੰਨਵਾਦ ਸੱਜਣੋ।